ਅਸੀਂ ਬੜੇ ਦੁਖੀ ਹਿਰਦੇ ਨਾਲ ਕਹਿੰਦੇ ਆ ਕਿ ਸਾਨੂੰ ਇਹ ਸਰਕਾਰ ਦੇ ਦੂਜੀਆਂ ਸਰਕਾਰਾਂ ਨਾਲੋਂ ਵੀ ਬਹੁਤ ਘੱਟ ਕੰਮ ਕੀਤੇ ਆ। ਅੱਜ ਇਸ ਕਦਰ ਦੇ ਵਿੱਚ ਨਸ਼ਾ ਅਤੇ ਜਿਹੜਾ ਆ ਗੈਂਗਸਟਰਵਾਦ, ਛੋਟੀ ਜੀ ਗੱਲ ਦੇ ਉੱਪਰ ਜਿੱਦਾਂ ਨਾ ਕਹਾਂਗੇ ਨਾ ਵੀ ਕੁੱਤੇ ਦਾ ਮੁੱਲ ਜਿੰਨਾ ਵੀ ਬੰਦੇ ਦਾ ਕੋਈ ਮੁੱਲ ਨਹੀਂ ਆ। ਅੱਜ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਕਿ ਪਤਾ ਨਹੀਂ ਆ ਕਿਹੜੇ ਵੇਲੇ ਜਾਨਵਰਾਂ ਨਾਲੋਂ ਵੀ ਭੈੜੀ ਮੌਤ ਦਿੱਤੀ ਜਾਂਦੀ ਆ ਬੰਦਿਆਂ ਨੂੰ।
ਪੰਜਾਬ ਦੇ ਵਿੱਚ ਮੁਰਗੀ ਪਾਲਣ ਹੋ ਗਿਆ, ਬੱਕਰੀ ਦਾ ਹੋ ਗਿਆ ਤੇ ਗਾਵਾਂ ਦਾ ਹੋ ਗਿਆ, ਘਰਾਂ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਤੁਹਾਨੂੰ ਲੱਗਦਾ ਕਿ ਭਗਵੰਤ ਸਰਕਾਰ ਨੇ ਇਸ ਤਰ੍ਹਾਂ ਦਾ ਕੁਝ ਮੁਆਵਜ਼ੇ ਦਿੱਤੇ ਆ?
ਨੌ ਸਾਲ ਦਾ, ਇੱਕ ਸੱਤ ਸਾਲ ਦਾ। ਅੱਜ ਤੱਕ ਛੱਬੀ ਸਾਲ ਆ ਗਿਆ ਵਾ, ਅੱਜ ਤੱਕ ਉਸ ਦਾ ਬੱਚਿਆਂ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਹੋਰ ਸਾਨੂੰ ਮੁਰਗੀ ਦੇ ਕੀ ਆਸ ਰੱਖਦੇ ਆ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ, ਭਗਵੰਤ ਸਰਕਾਰ ਨੂੰ ਜਿਹੜੇ ਚਾਰ ਸਾਲ ਪੂਰੇ ਹੋ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਬੜੀ ਆਸ ਉਮੀਦ ਦੇ ਨਾਲ ਅਤੇ ਬੜੇ ਉਤਸ਼ਾਹ ਦੇ ਨਾਲ ਇਹ ਸਰਕਾਰ ਤੋਂ ਸਾਨੂੰ ਬਹੁਤ ਜ਼ਿਆਦੀਆਂ ਉਮੀਦਾਂ ਸੀ, ਕਿਉਂਕਿ ਰਵਾਇਤੀ ਪਾਰਟੀਆਂ ਨੂੰ ਆਪਾਂ ਲਗਾਤਾਰ ਵੋਟਾਂ ਪਾਉਂਦੇ ਰਹੇ ਆ ਤੇ ਜਦੋਂ ਜਿੱਦਾਂ ਮੋਦੀ ਸਾਹਿਬ ਨੇ ਕਿਹਾ ਅੱਛੇ ਦਿਨ ਦੇ ਨਾਂ ਤੇ ਉਹ ਸਰਕਾਰ ਆਈ ਸੀ ਤੇ ਇਹ ਵੀ ਕਹਿੰਦੇ ਸੀ ਵੀ ਤੁਹਾਡੀ ਆਪ ਦੀ ਸਰਕਾਰ ਆਉਣੀ ਆ, ਪਰ ਅਸੀਂ ਬੜੇ ਦੁਖੀ ਹਿਰਦੇ ਨਾਲ ਕਹਿੰਦੇ ਆ ਕਿ ਸਾਨੂੰ ਇਹ ਸਰਕਾਰ ਦੇ ਦੂਜੀਆਂ ਸਰਕਾਰਾਂ ਨਾਲੋਂ ਵੀ ਬਹੁਤ ਘੱਟ ਕੰਮ ਕੀਤੇ ਆ ਤੇ ਜਿਹੜਾ ਲੋਕਾਂ ਦੀ ਬਾਂਹ ਫੜਨੀ ਸੀ ਬਹੁਤ ਹੀ ਜ਼ਿਆਦਾ ਘੱਟ ਇਹਨਾਂ ਨੇ ਸਾਡਾ ਸਾਥ ਦਿੱਤਾ।
ਤੇ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਇਹ ਸਰਕਾਰ ਜਿਹੜੀ ਸਰਕਾਰ ਆਉਣ ਤੋਂ ਪਹਿਲਾਂ ਦਾਅਵੇ ਕਰ ਰਹੇ ਸੀ ਕਿ ਅਸੀਂ ਪੰਜਾਬ 'ਚ ਨਸ਼ਾ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਗੈਂਗਸਟਰਵਾਦ ਜਿਹੜਾ ਵਧਿਆ ਹੋਇਆ ਵਾ ਉਹ ਖਤਮ ਕਰਾਂਗੇ, ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕੁਝ ਪੰਜਾਬ ਦੇ ਵਿੱਚ ਹੋਇਆ ਵਾ?
ਦੇਖੋ ਜੀ, ਬੇਰੁਜ਼ਗਾਰੀ ਵਧੀ ਆ। ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਸਾਡੇ ਨੌਜਵਾਨ ਭੈਣਾਂ ਵੀਰ ਆ, ਉਹ ਪੜ੍ਹਾਈ ਪੱਖੋਂ ਪਰਿਵਾਰ, ਕਿਉਂਕਿ ਹੁਣ ਪਹਿਲਾਂ ਨਾਲੋਂ ਸਮਰੱਥ ਹੋ ਚੁੱਕੇ ਸੀ, ਪਹਿਲੇ ਜ਼ਮਾਨਿਆਂ ਦੇ ਵਿੱਚ ਥੋੜ੍ਹੇ ਸਮਰੱਥ ਨਹੀਂ ਸੀ ਹੁੰਦੇ ਤੇ ਜਿਹੜੀਆਂ ਸਹੂਲਤਾਂ ਵੀ ਬਹੁਤ ਮਿਲ ਮਿਲ ਚੁੱਕੀਆਂ ਸੀ ਸਰਕਾਰਾਂ ਦੇ ਦੌਰਾਨ, ਬੱਚੇ ਪੜ੍ਹ ਲਿਖ ਗਏ ਪਰ ਉਹਨਾਂ ਨੂੰ ਰੋਜ਼ਗਾਰ ਨਾ ਮਿਲਣ ਦਾ ਕਰਕੇ ਉਹ ਗਲਤ ਸੰਗਤ ਦੇ ਵਿੱਚ ਪੈ ਕੇ ਅੱਜ ਇਸ ਕਦਰ ਦੇ ਵਿੱਚ ਨਸ਼ਾ ਅਤੇ ਜਿਹੜਾ ਆ ਗੈਂਗਸਟਰਵਾਦ, ਛੋਟੀ ਜੀ ਗੱਲ ਦੇ ਉੱਪਰ ਜਿੱਦਾਂ ਨਾ ਕਹਾਂਗੇ ਨਾ ਵੀ ਕੁੱਤੇ ਦਾ ਮੁੱਲ ਜਿੰਨਾ ਵੀ ਬੰਦੇ ਦਾ ਕੋਈ ਮੁੱਲ ਨਹੀਂ ਆ। ਅੱਜ ਮਾਂ ਪਿਓ, ਜਿਹੜੀਆਂ ਸਾਡੇ ਪਤਨੀਆਂ ਵਾ, ਪਰਿਵਾਰ ਆ, ਉਹ ਜਦੋਂ ਵੀ ਉਹਨਾਂ ਦਾ ਕੋਈ ਪਰਿਵਾਰ ਦਾ ਜੀ ਸ਼ਹਿਰ ਨੂੰ ਜਾਂ ਆਪਣੇ ਖੇਤਾਂ ਨੂੰ ਕੰਮ ਕਰਨ ਜਾਂਦਾ ਵਾ ਤੇ ਉਹ ਉਹਨਾਂ ਦੀ ਸੁੱਖ ਮੰਗਦੀਆਂ ਕਿ ਘਰੇ ਵਾਪਸ ਆ ਜਾਊਗਾ ਕਿ ਨਹੀਂ ਆ ਜਾਊਗਾ। ਅੱਜ ਇਹੋ ਜਿਹੇ ਹਾਲਾਤ ਬਣ ਚੁੱਕੇ ਆ ਕਿ ਪਤਾ ਨਹੀਂ ਆ ਕਿਹੜੇ ਵੇਲੇ ਜਾਨਵਰਾਂ ਨਾਲੋਂ ਵੀ ਭੈੜੀ ਮੌਤ ਦਿੱਤੀ ਜਾਂਦੀ ਆ ਬੰਦਿਆਂ ਨੂੰ। ਇਹ ਜਿਹੜੇ ਅੱਜ ਕੱਲ੍ਹ ਇਹ ਸਿਸਟਮ ਚੱਲ ਪਿਆ ਤੇ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਜੀ।
ਤੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ, ਹੜ੍ਹ ਆਏ, ਤੁਹਾਡੇ ਏਰੀਏ ਦੇ ਵਿੱਚ ਵੀ ਕਾਫੀ ਨੁਕਸਾਨ ਹੈ ਤੇ ਭਗਵੰਤ ਸਰਕਾਰ ਵੱਲੋਂ ਕਾਫੀ ਜਿਹੜੇ ਦਾਅਵੇ ਕੀਤੇ ਗਏ, ਅਸੀਂ ਪੰਜਾਬ ਦੇ ਵਿੱਚ ਮੁਰਗੀ ਪਾਲਣ ਹੋ ਗਿਆ, ਬੱਕਰੀ ਦਾ ਹੋ ਗਿਆ ਤੇ ਗਾਵਾਂ ਦਾ ਹੋ ਗਿਆ, ਘਰਾਂ ਦਾ ਜਿਹੜਾ ਮੁਆਵਜ਼ਾ ਦੇਵਾਂਗੇ, ਤੁਹਾਨੂੰ ਲੱਗਦਾ ਕਿ ਭਗਵੰਤ ਸਰਕਾਰ ਨੇ ਇਸ ਤਰ੍ਹਾਂ ਦਾ ਕੁਝ ਮੁਆਵਜ਼ੇ ਦਿੱਤੇ ਆ?
ਦੇਖੋ ਜੀ, ਅਸੀਂ ਉਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਆ ਜਿਹੜਾ ਟਾਪੂ ਦਾ ਅਤੇ ਕਪੂਰਥਲੇ ਜ਼ਿਲ੍ਹੇ ਦਾ ਸਭ ਤੋਂ ਪ੍ਰਭਾਵਿਤ ਏਰੀਆ ਪਿੰਡ ਬਾਊਪੁਰ ਅਤੇ ਨਾਲ ਦੇ ਹੋਰ ਜਿਹੜਾ ਆਸ-ਪਾਸ ਦੇ ਪਿੰਡ ਆ। ਜਦੋਂ ਤੇਈ ਦੇ ਵਿੱਚ ਵੀ ਇਹੀ ਸਰਕਾਰ ਸੀ, ਉਦੋਂ ਜਿਹੜਾ ਇਹ ਨਾਅਰਾ ਦਿੱਤਾ ਗਿਆ ਸੀ ਮੰਮੀ ਮੁਰਗੀ ਦਾ ਵੀ ਮੁਆਵਜ਼ਾ ਮਿਲੂਗਾ, ਇੱਥੋਂ ਤੱਕ ਕਹਿ ਕਿ ਆਂਡੇ ਦਾ ਵੀ ਮਿਲੂਗਾ। ਮੈਂ ਤੁਹਾਨੂੰ ਇਹ ਦੱਸਣੀ ਚਾਹੁੰਦਾ ਵੀ ਬੜਾ ਹੈਰਾਨਪੂਰਕ ਗੱਲ ਆ ਕਿ ਇਹਨਾਂ ਮੁ- ਮੁਰਗੀ ਦਾ ਮੁਆਵਜ਼ੇ ਦਾ ਅਸੀਂ ਕਿੱਦਾਂ ਆਸ ਰੱਖ ਸਕਦੇ। ਸਾਡੇ ਤੇਈ ਦੇ ਵਿੱਚ ਦੋ ਛੋਟੇ ਛੋਟੇ ਬੱਚੇ, ਇੱਕ ਸੱਤ ਸਾਲ ਦਾ, ਇੱਕ ਨੌਂ ਸਾਲ ਦਾ ਬੱਚਾ ਸੀ। ਉਹ ਜਦੋਂ ਸਾਡੇ ਹੜ੍ਹ ਆਉਣ ਦੇ ਨਾਲ ਉੱਥੇ ਬੰਨ੍ਹ ਟੁੱਟ ਗਿਆ ਤੇ ਅਸੀਂ ਜਿਹਨੂੰ ਪੂਰਨ ਲਈ ਉਹਨੂੰ ਯਤਨ ਕਰ ਰਹੇ ਸੀ ਆਪਣੀਆਂ ਘਰ ਬਚਾਉਣ ਲਈ, ਜ਼ਮੀਨਾਂ ਬਚਾਉਣ ਲਈ, ਤੇ ਸਾਡੇ ਛੋਟੇ ਛੋਟੇ ਬੱਚੇ ਸਾਡੇ ਨਾਲ ਆ ਗਏ ਸਾਡੇ ਇਲਾਕੇ ਦੇ। ਉਹ ਦੋ ਬੱਚਿਆਂ ਦੀ ਮੌਤ ਹੋ ਗਈ, ਨੌਂ ਸਾਲ ਦਾ, ਇੱਕ ਸੱਤ ਸਾਲ ਦਾ। ਅੱਜ ਤੱਕ ਛੱਬੀ ਸਾਲ ਆ ਗਿਆ ਵਾ, ਅੱਜ ਤੱਕ ਉਸ ਦਾ ਬੱਚਿਆਂ ਦਾ ਮੁਆਵਜ਼ਾ ਨਹੀਂ ਮਿਲਿਆ ਤੇ ਹੋਰ ਸਾਨੂੰ ਮੁਰਗੀ ਦੇ ਕੀ ਆਸ ਰੱਖਦੇ ਆ। ਤੇ ਇਸ ਦੌਰਾਨ ਜਿਹੜਾ ਹੁਣ ਪਿਛਲੇ ਸ- ਸਮੇਂ ਦੌਰਾਨ ਜਿਹੜਾ ਹੜ੍ਹ ਆਇਆ ਵਾ, ਸਾਡੇ ਜਿਹੜੇ ਘਰ ਰੁੜ ਗਏ ਆ, ਜ਼ਮੀਨਾਂ ਰੁੜ ਗਈਆਂ, ਅੱਜ ਤੱਕ ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਮੇਰੇ ਨਾਲ ਬਾਪੂ ਜੀ ਖੜੇ ਆ, ਇਹਨਾਂ ਦੀ ਅਠਾਰਾਂ ਕਿੱਲੇ ਜ਼ਮੀਨ ਹੜ੍ਹ ਤੋਂ ਬਾਅਦ ਵੀ ਰੁੜ ਗਈ। ਘਰ ਆ, ਕੋਠੀ ਆ ਜਿਹੜੀ, ਇੱਕ ਬਾਰਾਂ ਮੈਂਬਰ ਆ ਜੀ, ਇਹ ਰੁੜ ਗਏ, ਘਰ ਰੁੜ ਗਿਆ, ਜ਼ਮੀਨ ਰੁੜ ਗਈ। ਅੱਜ ਤੱਕ ਬਾਪੂ ਜੀ ਉਹਨਾਂ ਨੂੰ ਜਾ ਕੇ ਕਿਸੇ ਨੇ ਪੁੱਛਿਆ ਨਹੀਂ। ਅੱਜ ਡੀਸੀ ਦਫ਼ਤਰ ਵੀ ਅਸੀਂ ਅਪਰੋਚ ਕੀਤੀ, ਤੁਹਾਡੇ ਮੀਡੀ- ਅਹ ਮਾਧਿਅਮ ਰਾਹੀਂ ਵੀ ਅਸੀਂ ਅਹ, ਇਹਨਾਂ ਨੂੰ ਕਿਹਾ ਵੀ ਦੂਜੀਆਂ ਜਿਹੜੀਆਂ ਹੋਰ ਆਪਾਂ ਕਹਿੰਦੇ ਆ ਵੀ ਅਸੀਂ ਸੁਰੱਖਿਅਤ ਕਰ ਰੱਖਣਾ ਵਾ ਜਾਂ ਫੌਰੀ ਸਾਡੇ ਕੋਲ ਜਿਹੜੇ ਅਖਤਿਆਰ ਫੰਡ ਆ। ਅੱਜ ਬਾਪੂ ਜੀ ਨਹੀਂ ਹੁਣ ਦਰਬਦਰ ਦਰ ਜਿਹੜੇ ਠੋਕਰਾਂ ਖਾ ਰਹੇ ਆ। ਮਾਲ ਡੰਗਰ ਇਹਨਾਂ ਕੋਲ ਜ਼ਮੀਨ ਹੀ ਨਹੀਂ ਰਹੀ, ਉਪਜ ਹੀ ਕੁਛ ਨਹੀਂ ਰਹੀ ਤੇ ਕਿੱਥੋਂ ਪਰਿਵਾਰ ਪਾਲਣਾ। ਮੈਂ ਇੱਕ ਤੁਹਾਨੂੰ ਤਾਜੀ ਮਿਸਾਲ ਦੱਸਦਾ ਵਾਂ ਕਿ ਅਠਾਰਾਂ ਕਿੱਲੇ ਇੱਕ ਬ- ਇਨਸਾਨ ਦੀ ਜ਼ਮੀਨ ਰੁੜ ਜਾਣੀ ਤੇ ਉਹ ਕਿਹੜੇ ਆਲਮ ਦੇ ਵਿੱਚ ਜੀ ਰਿਹਾ ਜੀ।
ਤੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਜਿਹੜੀ ਭਗਵੰਤ ਮਾਨ ਸਰਕਾਰ ਦੁਬਾਰਾ ਆ ਸਕਦੀ ਹੈ?
ਦੇਖੋ, ਅਸੀਂ ਜਦੋਂ ਹੜ੍ਹ ਆਇਆ ਸੀ ਨਾ, ਅਸੀਂ ਪੁਰ ਜ਼ੋਰ ਅਪੀਲ ਕਰਦੇ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਸਮਾਂ ਵਾ, ਤੁਸੀਂ ਸਮਾਂ ਵਾ, ਹੁਣ ਹੀ ਜੋ ਪਿਛਲੇ ਜਿਹੜੇ ਹਾਲਾਤ ਆ ਉਹਨਾਂ ਤੋਂ ਸਬਕ ਲੈਂਦੇ ਹੋਏ ਸੁਧਾਰ ਲਓ, ਇਹਨਾਂ ਪਰਿਵਾਰਾਂ ਦੀ ਬਾਂਹ ਫੜੋ। ਜਿਹੜੇ ਬੱਚੇ ਬੇਘਰ ਹੋ ਗਏ ਆ, ਕ- ਜਿਨ੍ਹਾਂ ਦੇ ਘਰ ਰੁੜ ਗਏ ਆ, ਉਹਨਾਂ ਨੂੰ ਪਰਵਰਿਸ਼ ਪੜ੍ਹਾਈ ਚੰਗੀ ਦੇ ਦਿਓ, ਉਹਨਾਂ ਨੂੰ ਛੱਤ ਦੇ ਦਿਓ, ਉਹ ਪੜ੍ਹ ਲਿਖ ਕੇ ਕਿਤੇ ਗਾਂਹ ਨੌਕਰੀ ਤੇ ਉਹ ਲੱਗ ਜਾਣ ਤੇ ਆਣ ਕੇ ਆਖਣ ਕਿ ਵੀ ਇੱਕ ਭਗਵੰਤ ਮਾਨ ਆਇਆ ਸੀ, ਸਾਡੇ ਹੜ੍ਹ ਆਇਆ ਸੀ, ਉਹਨੇ ਹੜ੍ਹ ਜਦੋਂ ਸਾਡੇ ਆਇਆ, ਸਾਡੇ ਘਰ ਰੁੜੇ ਵੇਖ ਕੇ ਸਾਡਾ ਇੰਨਾ ਕੁ ਉਹਨਾਂ ਨੇ ਸਾਡਾ ਸਾਥ ਦਿੱਤਾ ਕਿ ਅਸੀਂ ਅੱਜ ਨੌਕਰੀ ਉਹਦੀ ਬਦੌਲਤ ਲੱਗੇ ਆ। ਪਰ ਨਹੀਂ, ਇਹ ਹੋਣਾ ਨਹੀਂ ਕੁਛ। ਇਹ ਸਭ ਜਿਹੜੇ ਹੈਗੇ ਨਾ ਚੁਟਕਲੇ ਜ਼ੁਲਮ ਜੁਮਲੇ ਜਿਹਨੂੰ ਕਹਿੰਦੇ, ਜਿਸ ਤਰ੍ਹਾਂ ਕਹਿੰਦੇ ਨੇ, ਉਹਨਾਂ 'ਚ ਚੀਜ਼ਾਂ ਸਾਡਾ ਸਾਰਾ ਜਿਹੜਾ ਥੋੜਾ ਇਹਨਾਂ ਦਾ ਸਮਾਂ ਉਹਦੇ ਵਿੱਚ ਕੱਢ ਦੇਣਾ ਵਾ। ਪਰ ਅਸੀਂ ਕਹਿੰਦੇ ਆ ਵੀ ਜੇ ਤੁਹਾਡੇ ਵਿੱਚ ਸ- ਸਾਡੇ ਪ੍ਰਤੀ ਕੋਈ ਹਮਦਰਦੀ ਹੈਗੀ ਆ, ਜੇ ਤੁਸੀਂ ਕਰੋ ਬਹੁਤ ਕੁਝ ਸਰਕਾਰ ਕਹਿੰਦੇ ਨੇ, ਉਹ ਆਪਾਂ ਅਨਿਲ ਕਪੂਰ ਦੀ ਫਿਲਮ ਵੇਖੀ ਸੀ ਵੀ ਕਿੰਨੇ ਉਹਨੇ ਕੁਝ ਘੰਟੇ ਲਈ ਮੈਨੂੰ ਸਰਕਾਰ ਦੇ ਦਿਓ ਤੇ ਮੁੱਖ ਮੰਤਰੀ ਬਣਾ ਦਿਓ, ਮੈਂ ਏਦਾਂ ਕੁਝ ਕਾਇਆ ਪਲਟ ਸਕਦਾ। ਪਲਟ ਸਕਦੇ ਆ, ਪਰ ਪਲਟ ਸਕਦੇ, ਪਰ ਆਸ ਲੱਗਦੀ ਉਮੀਦ ਨਹੀਂ ਆ। ਜੇ ਅੱਜ ਵੀ ਜਾਗ ਜਾਣ ਸਾਰੇ ਪੰਜਾਬ ਦਾ, ਸਾਡੇ ਇਹ ਆਪਣੇ ਏਰੀਏ ਦੀ ਨਹੀਂ ਗੱਲ ਕਰਦੇ, ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ, ਜਿਹੜਾ ਅੱਜ ਕੱਲ ਆਪਾਂ ਗੱਲ ਕਰ ਰਹੇ ਆ ਵੀ ਸਾਹ ਲੈਣਾ ਵੀ ਔਖਾ ਵਾ, ਵੀ ਗੋਲੀਆਂ ਆਮ ਤਾੜ ਤਾੜ ਚੱਲ ਰਹੀ ਆ, ਤੇ ਜਿਹੜੇ ਬੱਚੇ ਆ ਜਿਹੜੇ ਨਸ਼ੇ ਤੇ ਲੱਗੇ ਆ, ਇਹਨਾਂ ਦੇ ਕੰਟਰੋਲ ਹੋ ਜੇ ਤੇ ਲੋਕ ਮਾਵਾਂ ਫਿਰ ਵੀ ਸੋ ਸਕਦੀਆਂ।
ਦੋਸਤੋ, ਚਾਰ ਸਾਲ ਜਿਹੜੇ ਭਗਵੰਤ ਮਾਨ ਸਰਕਾਰ ਨੂੰ ਹੋ ਗਏ ਆ ਤੇ ਲੋਕਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿਵੇਂ ਦੇ ਲੰਘੇ ਚਾਰ ਸਾਲ, ਤੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ ਦੇਖਣ ਨੂੰ ਮਿਲਿਆ, ਤੇ ਅਗਲੀ ਜਗ੍ਹਾ ਵੀ ਗੱਲਬਾਤ ਕਰਾਂਗੇ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।